ਅੱਜ ਆਪਾਂ ਗੱਲ ਕਰਦੇ ਹਾਂ ਤੇਜ਼ਾਬ ਦੇ ਬਾਰੇ ਵਿੱਚ। ਲਗਭਗ ਹਰ ਘਰ ਦੇ ਵਿੱਚ ਇਹ ਸਮੱਸਿਆ ਬਣੀ ਹੋਈ ਆ ਤੇਜ਼ਾਬ ਦੀ। ਜੇ ਫੈਮਿਲੀ ਦੇ ਵਿੱਚ 5 ਮੈਂਬਰ ਆ ਤਾਂ 4 ਮੈਂਬਰਾਂ ਨੂੰ ਇਹ ਆਮ ਹੀ ਸਮੱਸਿਆ ਹੈਗੀ। ਇਹ ਆਪਾਂ ਡਾਕਟਰ ਕੋਲੇ ਜਾਂਦੇ ਹੈਗੇ, ਡਾਕਟਰ ਆਪਾਂ ਨੂੰ ਇੱਕ ਕੈਪਸੂਲ ਲਾ ਦਿੰਦਾ ਜਿਹੜਾ ਆਪਾਂ ਨੂੰ ਸਵੇਰੇ ਖਾਲੀ ਪੇਟ ਲੈਣਾ ਹੁੰਦਾ ਹੀ ਆ ਤਕਰੀਬਨ। ਕਈ ਤਾਂ ਮੇਰੇ ਵੀਰ ਇਹੋ ਜਿਹੇ ਆ ਜਿਨ੍ਹਾਂ ਨੂੰ ਇਹ ਕੈਪਸੂਲ ਹਮੇਸ਼ਾ ਲਈ ਸਾਰੀ ਉਮਰ ਵਾਸਤੇ ਲੱਗ ਜਾਂਦਾ ਗਾ। ਪਰ ਅੱਜ ਮੈਂ ਤੁਹਾਨੂੰ ਇੱਕ ਅਜਿਹਾ ਨੁਕਤਾ ਦੱਸਣ ਜਾ ਰਿਹਾ ਜਿਹਦੇ ਨਾਲ ਤੁਹਾਡਾ ਤੇਜ਼ਾਬ ਆ ਜਿਹੜਾ ਹਮੇਸ਼ਾ ਲਈ ਬਣਨਾ ਬੰਦ ਹੋ ਜਾਊਗਾ ਅਤੇ ਤੁਹਾਨੂੰ ਕਦੇ ਵੀ ਤੇਜ਼ਾਬ ਨਹੀਂ ਬਣੂਗਾ। ਇਹ ਬਹੁਤ ਵੱਡੀ ਸਮੱਸਿਆ ਹੈਗੀ, ਇਹ ਤੋਂ ਤੁਸੀਂ ਹਮੇਸ਼ਾ ਲਈ ਨਿਜਾਤ ਪਾ ਸਕਦੇ ਹੋਗੇ। Triphala ਚੂਰਨ ਲੈ ਕੇ ਆਉਣਾ ਗਾ, ਜਿਹੜਾ ਬਾਜ਼ਾਰ 'ਚੋਂ ਆਮ ਹੀ ਮਿਲ ਜਾਂਦਾ ਗਾ, ਕੋਈ ਬਾਹਲਾ ਔਖਾ ਕੰਮ ਨਹੀਂ ਹੈਗਾ ਗਾ। ਤੁਸੀਂ ਬਾਜ਼ਾਰ 'ਚੋਂ ਚੂਰਨ ਨਹੀਂ ਲਿਆਉਣਾ ਚਾਹੁੰਦੇ ਤਾਂ ਤੁਸੀਂ ਇਸਨੂੰ ਘਰੇ ਵੀ ਬਣਾ ਸਕਦੇ ਹੋਗੇ। ਇਹ ਤਿੰਨ ਚੀਜ਼ਾਂ ਦੇ ਸੁਮੇਲ ਤੋਂ ਬਣਦਾ ਗਾ, ਜਿਵੇਂ ਕਿ ਹਰੜ, ਬਹੇੜਾ ਅਤੇ ਸੁੱਕਿਆ ਹੋਇਆ ਆਮਲਾ। ਤੁਸੀਂ ਇਹ ਚੀਜ਼ਾਂ ਨੂੰ ਘਰੇ ਲਿਆਓ, ਘਰੇ ਲਿਆ ਕੇ ਇਹਨਾਂ ਨੂੰ ਕੁੱਟ ਲਓ, ਕੁੱਟ ਕੇ ਇਹਦਾ ਪਾਊਡਰ ਬਣਾ ਲਓ। ਜਦ ਇਹਨਾਂ ਦਾ ਪਾਊਡਰ ਬਣ ਗਿਆ ਤਾਂ ਸਮਝ ਲਓ ਇਹ triphala ਚੂਰਨ ਤਿਆਰ ਹੋ ਗਿਆ। ਤੁਸੀਂ ਇਹਨੂੰ ਲੈਣਾ ਕਿਵੇਂ ਹੈਗਾ? ਸ਼ਾਮ ਨੂੰ ਇੱਕ ਚਮਚਾ ਇੱਕ ਗਲਾਸ ਵਿੱਚ ਭਿਉਂ ਦਿਓ ਅਤੇ ਸਵੇਰੇ ਉੱਠ ਕੇ ਖਾਲੀ ਪੇਟ ਇਹਨੂੰ ਛਾਣ ਕੇ ਪੀ ਲਓ। ਪਰ ਤੁਸੀਂ ਇੱਕ ਕੰਮ ਕੀ ਕਰਨਾ, ਜਦ ਤੁਸੀਂ ਇਹ triphala ਚੂਰਨ ਸਵੇਰੇ ਲੈਣਾ ਗਾ ਤਾਂ ਤੁਸੀਂ ਘੰਟਾ ਡੇਢ ਘੰਟਾ ਤੱਕ ਕੁਝ ਖਾਣਾ ਪੀਣਾ ਨਹੀਂ ਆ। ਕਈ ਮੇਰੇ ਵੀਰ ਸਵੇਰੇ ਚੂਰਨ ਤਾਂ ਲੈ ਲਿਆ, ਪਰ ਉਸ ਤੋਂ 10 ਮਿੰਟਾਂ ਬਾਅਦ ਚਾਹ ਜਾਂ ਕੌਫੀ ਦਾ ਸੇਵਨ ਕਰ ਲੈਂਦੇ ਆ। ਉਹ ਇੱਦਾਂ ਨਹੀਂ ਕਰਨਾ, ਕਿਉਂਕਿ ਫਿਰ ਇਹ ਨੁਕਤਾ ਕੰਮ ਨਹੀਂ ਕਰੂਗਾ। ਕਿਉਂਕਿ ਆਪਾਂ ਕਈ ਵਾਰੀ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਆਪਾਂ ਨੂੰ ਦਵਾਈ ਦਿੰਦਾ ਗਾ, ਆਪਾਂ ਕਹਿ ਦਿੰਦੇ ਹਾਂ ਵੀ ਤੁਹਾਡੀ ਦਵਾਈ ਨੇ ਕੰਮ ਨਹੀਂ ਕੀਤਾ। ਉਹੀ ਗੱਲ ਆ ਕਿ ਆਪਾਂ ਡਾਕਟਰ ਨੂੰ ਦੋਸ਼ ਨਹੀਂ ਦੇ ਸਕਦੇ ਗੇ। ਜੇ ਤੁਸੀਂ ਇਹ ਪਰਹੇਜ਼ ਰੱਖੋਗੇ ਤਾਂ ਇਹ ਨੁਕਤਾ 100% ਕੰਮ ਕਰੂਗਾ। ਜਿਵੇਂ ਕਿ ਤੁਸੀਂ ਦੇਖੋ, ਆਪਾਂ 2 ਗਲਾਸ ਸਵੇਰੇ ਪਾਣੀ ਦੇ ਪੀ ਲੈਂਦੇ ਹੈਗੇ। ਪਾਣੀ ਦੇ 2 ਗਲਾਸ ਸਾਡੇ ਸਰੀਰ ਦੀ ਸਫਾਈ ਕਰਦੇ ਹੈਗੇ। ਉਹ ਸਫਾਈ ਕਰਨ 'ਤੇ ਲਗਭਗ ਘੰਟਾ ਡੇਢ ਘੰਟਾ ਲੱਗ ਜਾਂਦਾ ਗਾ। ਸਾਡੇ ਸਰੀਰ ਦੀ ਜਿਹੜੀ ਵੱਡੀ ਆਂਤ ਆ ਉਹਦੀ ਲੰਬਾਈ 32 ਫੁੱਟ ਹੈਗੀ। ਇਸ ਲਈ ਆਪਾਂ triphala ਚੂਰਨ ਲੈਣ ਤੋਂ ਬਾਅਦ ਘੰਟਾ ਡੇਢ ਘੰਟਾ ਤੱਕ ਕੁਛ ਵੀ ਖਾਣਾ ਪੀਣਾ ਨਹੀਂ ਗਾ। ਇੱਕ ਮੈਂ ਤੁਹਾਨੂੰ ਹੋਰ ਦੱਸ ਦਾਂਗਾ, ਜੇ ਤੁਸੀਂ ਚਾਹੁੰਦੇ ਹੋ ਵੀ ਸਾਡੇ ਤੇਜ਼ਾਬ ਕਦੇ ਵੀ ਨਾ ਬਣੇ ਤਾਂ ਤੁਸੀਂ ਕੀ ਕਰਨਾ, 100 ਗ੍ਰਾਮ ਆਮਲਾ, 50 ਗ੍ਰਾਮ ਧਾਗੇ ਵਾਲੀ ਮਿਸ਼ਰੀ ਲੈ ਲਓ। ਜੇ ਕੋਈ ਸ਼ੂਗਰ ਦਾ ਮਰੀਜ਼ ਆ ਤਾਂ ਉਹ ਧਾਗੇ ਵਾਲੀ ਮਿਸ਼ਰੀ ਨਾ ਲਿਓ, ਉਹਦੇ ਵਿੱਚ ਤੁਸੀਂ ਸੈਂਧਾ ਨਮਕ ਜਾਂ ਥੋੜ੍ਹਾ ਕਾਲਾ ਨਮਕ ਵੀ ਪਾ ਸਕਦੇ ਹੋ, 20-30 ਗ੍ਰਾਮ ਲਗਭਗ ਪਾ ਲਓ। ਤਾਂ ਉਸ ਤੋਂ ਬਾਅਦ ਉਹਦਾ ਪਾਊਡਰ ਬਣਾ ਲਓ। ਤੁਸੀਂ ਸ਼ਾਮ ਨੂੰ ਇੱਕ ਚਮਚਾ ਗਰਮ ਪਾਣੀ ਨਾਲ ਲੈ ਲਓ ਅਤੇ ਸਵੇਰੇ ਤੁਹਾਡਾ ਪੇਟ ਆ ਜਿਹੜਾ ਪ੍ਰੋਪਰ ਤਰੀਕੇ ਨਾਲ ਸਾਫ਼ ਹੋਊਗਾ ਅਤੇ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ, ਤੁਹਾਡੇ ਸਾਰਾ ਦਿਨ ਤੇਜ਼ਾਬ ਨਹੀਂ ਬਣੂਗਾ। ਇਹ ਨੁਕਤਾ ਅਪਣਾਉਣ ਤੋਂ ਬਾਅਦ ਤੁਸੀਂ ਕੁਝ ਨਾ ਕੁਝ ਪਰਹੇਜ਼ ਵੀ ਰੱਖਣਾ ਗਾ, ਜਿਵੇਂ ਕਿ ਤੁਸੀਂ ਸਫੇਦ ਨਮਕ ਦੀ ਵਰਤੋਂ ਜਮਾਂ ਬੰਦ ਕਰ ਦਿਓ ਅਤੇ ਸਫੇਦ ਚੀਨੀ ਦੀ ਵਰਤੋਂ ਵੀ ਬਿਲਕੁਲ ਬੰਦ ਕਰ ਦਿਓ। ਜਿਵੇਂ ਕਿ ਰਿਫਾਇੰਡ ਆਇਲ ਘਰੇ ਵਰਤਦੇ ਹੈਗੇ, ਉਹਨੂੰ ਬਿਲਕੁਲ ਬੰਦ ਕਰ ਦਿਓ ਅਤੇ ਤਲਿਆ ਹੋਇਆ ਭੋਜਨ ਬਿਲਕੁਲ ਬੰਦ ਕਰ ਦਿਓ। ਫਿਰ ਤੁਸੀਂ ਇਹ ਨੁਕਤਾ ਅਪਣਾ ਕੇ ਦੇਖੋ, ਇਹ ਨੁਕਤਾ ਤੁਹਾਡੇ ਲਈ ਕਿੰਨਾ ਕਾਰਗਰ ਸਾਬਤ ਹੁੰਦਾ ਗਾ। ਆਹ ਮੈਂ triphala ਚੂਰਨ ਘਰੇ ਤਿਆਰ ਕੀਤਾ ਗਾ, ਤੁਸੀਂ ਵੀ ਇਸ ਤਰੀਕੇ ਨਾਲ ਘਰੇ ਇਹਨੂੰ ਤਿਆਰ ਕਰ ਸਕਦੇ ਹੋਗੇ। ਜੇ ਮੇਰੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਅੱਗੇ ਵੀ ਦੋਸਤ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਨਾ ਕਿਸੇ ਦਾ ਹੋਰ ਵੀ ਭਲਾ ਹੋ ਸਕੇ। ਧੰਨਵਾਦ।